ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ ਚਾਰ ਸੌ ਪੈਂਤੀ। ਰਾਗ ਆਸਾ ਮਹੱਲਾ ਪਹਿਲਾ, ਸ਼ੰਤ ਘਰ ਪਹਿਲਾ। ਇੱਥੇ ਅਸ਼ਟਪਦੀਆਂ ਸਮਾਪਤ ਹੋ ਗਈਆਂ ਤੇ ਹੁਣ ਸ਼ੰਤ ਰੂਪ ਵਿੱਚ ਬਾਣੀ ਆ ਗਈ ਤੇ ਪਹਿਲਾਂ ਪਹਿਲੇ ਪਾਤਸ਼ਾਹ ਜੀ ਦੇ ਸ਼ੰਤ ਆਉਣਗੇ। ਸੋ ਪਹਿਲੇ ਪਾਤਸ਼ਾਹ ਜੀ ਦੀ ਲਿਖਿਆ ਹੋਇਆ ਇਹ ਸ਼ੰਤ ਰੂਪ ਵਿੱਚ ਸ਼ਬਦ, ਆਪਾਂ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਇਹ ਆਪਾਂ ਅੱਖਰੀ ਅਰਥ ਕਰਦੇ ਹਾਂ ਕਿ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਵਿੱਚੋਂ ਸਭ ਕੁਝ ਬਣ ਰਿਹਾ ਹੈ, ਪਰਮ ਸ਼ਕਤੀ ਵਿੱਚੋਂ ਸਭ ਕੁਝ ਬਣ ਰਿਹਾ ਹੈ, ਉਸੇ ਵਿੱਚ ਰਹਿ ਰਿਹਾ ਹੈ, ਉਹਦੇ ਹੁਕਮ ਵਿੱਚ ਚੱਲ ਰਿਹਾ ਹੈ ਤੇ ਉਹਦੇ ਵਿੱਚ ਹੀ ਮਿਟ ਰਿਹਾ ਹੈ। ਇਹ ਬਣਨਾ ਤੇ ਮਿਟਣਾ ਵੀ ਉਹਦੇ ਹੁਕਮ ਵਿੱਚ ਹੈ ਔਰ ਇਹ ਪ੍ਰਕਿਰਿਆ, ਪ੍ਰੋਸੈਸ, ਸਿਸਟਮ, ਹੁਕਮ ਲਗਾਤਾਰ ਚੱਲ ਰਿਹਾ ਹੈ। ਸਮਝ ਕਿੱਥੋਂ ਪਏਗੀ? ਸ਼ਬਦ ਗੁਰੂ ਦੇ ਗਿਆਨ ਨਾਲ ਪਏਗੀ। ਸੋ ਆਪਾਂ ਸ਼ਬਦ ਗੁਰੂ ਦਾ ਗਿਆਨ ਲੈਣਾ ਸ਼ੁਰੂ ਕਰਦੇ ਹਾਂ। ਇਸ ਛੰਦ ਵਿੱਚ ਗੁਰੂ ਜੀ ਇਹ ਜ਼ਿਕਰ ਕਰਦੇ ਹੈ ਕਿ ਸੰਸਾਰ ਤੇ ਸਾਰਾ ਹੈ ਹੀ ਉਸ ਮਾਲਕ ਦੀ ਸ਼ਕਤੀ ਦੇ ਸਹਾਰੇ ਹੈ, ਉਸੇ ਦੇ ਸਹਾਰੇ ਚੱਲਦਾ ਹੈ। ਪਰ ਜਿਹੜਾ ਉਹਦੇ ਨਾਲ ਜੁੜ ਜਾਂਦਾ, ਜਿਹੜਾ ਉਹਨੂੰ ਸਮਝ ਲੈਂਦਾ, ਜਿਹੜਾ ਉਹਦੇ ਹੁਕਮ ਵਿੱਚ ਤੁਰ ਪੈਂਦਾ, ਉਹ ਫਿਰ ਸਫਲਾ ਹੋ ਜਾਂਦਾ ਹੈ। ਸਫਲ ਹੋਇਆ ਬੰਦਾ ਆਪਣਾ ਜੀਵਨ ਕੈਸਾ ਲੰਘਾਉਂਦਾ, ਇਹ ਜ਼ਿਆਦਾ ਗੁਰੂ ਜੀ ਇਸ ਸ਼ਬਦ ਵਿੱਚ ਦੱਸਣਗੇ ਆਪਾਂ ਨੂੰ। ਮੁੰਡ ਜੋਬਨ ਬਾਲੜੀਏ ਮੇਰਾ ਪਿਰ ਅਰ ਲਿਆਲਾ ਰਾਮ। ਦੇਖੋ, ਜਦੋਂ ਇਨਸਾਨ ਦੇ ਉੱਤੇ ਜਵਾਨੀ ਦਾ ਟਾਈਮ ਆਉਂਦਾ ਨਾ, ਉਦੋਂ ਇਹ ਅਗਲੇ ਜੀਵਨ ਤੋਂ ਬੇਖਬਰ ਹੁੰਦਾ ਹੈ, ਨਹੀਂ ਇਹਨੂੰ ਪਤਾ ਹੁੰਦਾ। ਹੁਣ ਗੁਰੂ ਜੀ ਇੱਥੇ ਬੜਾ ਵਧੀਆ ਇੱਕ ਰਸਤਾ ਦੱਸਦੇ ਹੈ ਕਿ ਐ ਅਗਲੇ ਜੀਵਨ ਤੋਂ ਅਣਜਾਣ ਜੀਵ, ਉਹ ਪਰਮਾਤਮਾ ਨੂੰ ਹਿਰਦੇ ਵਿੱਚ ਵਸਾ। ਇਹ ਜਿਹੜੀਆਂ ਤੇਰੀ ਜਵਾਨੀ ਵਾਲੀਆਂ ਚਾਰ ਖੁਸ਼ੀਆਂ ਨਾ, ਇਹਦੀ ਬਜਾਏ ਉਹ ਮਾਲਕ ਹੈ ਜਿਹੜਾ, ਉਹਨੂੰ ਜੇ ਵਸਾਏਗਾ, ਉਹ ਆਨੰਦ ਦਾ ਸੋਮਾ ਹੈ। ਸੁੱਖ ਆਇਆ ਨਾ, ਸੁੱਖ ਟੁੱਟ ਜਾਏਗਾ, ਬੁਢੇਪਾ ਆ ਜਾਏਗਾ, ਪਰ ਜੇ ਤੂੰ ਮਾਲਕ ਨੂੰ ਵਸਾ ਲਵੇਂ ਆਪਣੇ ਹਿਰਦੇ ਵਿੱਚ, ਤੇ ਫਿਰ ਆਨੰਦ ਸਦਾ ਬਣਿਆ ਰਹੇਗਾ। ਤਨ ਪਿਰ ਨੇਹੁ ਕਣਾ ਰਸ ਪ੍ਰੀਤ ਦਿਆਲਾ ਰਾਮ। ਜਿਸ ਵੀ ਜੀਵ ਦਾ ਪਰਮਾਤਮਾ ਨਾਲ ਪ੍ਰੇਮ ਬਣ ਜਾਂਦਾ ਨਾ, ਤੇ ਫਿਰ ਉਹ ਬੜੇ ਚਾਅ ਨਾਲ, ਦੇਖੋ ਹੁਣ ਅਸੀਂ ਜਿਵੇਂ ਚਾਅ ਨਾਲ ਮਾਇਆ ਦੇ ਕੰਮ ਕਰਦੇ ਹਾਂ ਸਾਰਾ ਸੰਸਾਰ, ਇਸ ਤਰ੍ਹਾਂ ਹੀ ਫਿਰ ਜਿਹੜਾ ਬੰਦਾ ਮਾਲਕ ਨਾਲ ਜੁੜ ਜਾਂਦਾ ਨਾ, ਉਹ ਚਾਅ ਨਾਲ ਫਿਰ ਮਾਲਕ ਨੂੰ ਯਾਦ ਕਰਦਾ, ਉਹਨੂੰ ਪਿਆਰ ਕਰਦਾ। ਬਸ ਆਹੀ ਫਰਕ ਹੈ ਸੰਸਾਰੀ ਦਾ ਤੇ ਆਤਮਿਕ ਬੰਦੇ ਦਾ, ਇਹੀ ਫਰਕ ਹੈ। ਆਤਮਿਕ ਬੰਦਾ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ, ਸੰਸਾਰੀ ਬੰਦਾ ਮਾਇਆ ਨਾਲ ਜੁੜਿਆ ਰਹਿੰਦਾ। ਧਨ ਪਿਰ ਮੇਲਾ ਹੋਏ ਸੁਆਮੀ, ਆਪ ਪ੍ਰਭ ਕਿਰਪਾ ਪ੍ਰਭ ਕਿਰਪਾ ਕਰੇ। ਗੁਰੂ ਜੀ ਕਹਿੰਦੇ ਜਦੋਂ ਮਾਲਕ ਕਿਰਪਾ ਕਰਦਾ ਨਾ, ਫਿਰ ਇਸ ਜੀਵ ਨੂੰ ਆਪਣੇ ਨਾਲ ਜੋੜ ਲੈਂਦਾ ਹੈ, ਆਪਣੇ ਨਾਲ ਉਹਦਾ ਪਿਆਰ ਪਾ ਲੈਂਦਾ ਹੈ। ਸੇਜਾ ਸੁਹਾਵੀ ਸੰਗ ਪਿਰ ਕੈ, ਸਾਤ ਸਰ ਅੰਮ੍ਰਿਤ ਪਰੇ। ਫਿਰ ਜਿਹੜਾ ਬੰਦਾ ਉਸ ਜੀਵ, ਜਿਹੜਾ ਵੀ ਜੀਵ ਪਰਮਾਤਮਾ ਨਾਲ ਜੁੜ ਗਿਆ ਗੁਰੂ ਦੀ ਸੰਗਤ ਰਾਹੀਂ ਨਾ, ਫਿਰ ਕੀ ਹੋਏਗਾ? ਫਿਰ ਹਿਰਦਾ ਸੋਹਣਾ, ਸੁਹਾਵਣਾ, ਆਨੰਦਮਈ, ਸਾਤ ਸਰ ਅੰਮ੍ਰਿਤ ਭਰੇ। ਉਹਦੇ ਫਿਰ ਜਿਹੜੇ ਗਿਆਨ ਇੰਦਰੇ ਵੀ ਜਿਹੜੇ ਕਿ ਇਸ ਸੰਸਾਰ ਇਸ ਮਨ ਨਾਲ ਜੁੜੇ ਹੋਏ ਨੇ, ਇਹ ਵੀ ਫਿਰ ਰਸ ਨਾਲ ਭਰ ਜਾਂਦੇ ਹੈ। ਉਹਦੀ ਅਕਲ ਬੁੱਧੀ ਜਿਹੜੀ ਸੋਚ ਹੈ ਉਹ ਵੀ ਪਵਿੱਤਰ ਹੋ ਜਾਂਦੀ ਹੈ। ਇਹ ਸੱਤ ਸਰ ਅੰਮ੍ਰਿਤ ਭਰੇ, ਪੰਜ ਗਿਆਨ ਇੰਦਰੇ, ਮਨ, ਬੁੱਧੀ, ਇਹ ਸੱਤੇ ਦੇ ਸੱਤੇ ਅੰਮ੍ਰਿਤ ਭਰਪੂਰ ਹੋ ਜਾਂਦੇ ਹੈ। ਦੇਖੋ ਕਿੰਨੀਆਂ ਵਧੀਆ ਪਿਆਰੀਆਂ ਗੱਲਾਂ ਬਾਣੀ ਵਿੱਚ ਦੱਸੀਆਂ ਜਾ ਰਹੀਆਂ ਨੇ। ਆਪਾਂ ਪੜ੍ਹਾਂਗੇ ਨਾ ਤਾਂ ਫੇਰ ਸਮਝ ਵਿੱਚ ਪਊਗਾ। ਕਰ ਦਇਆ ਮਇਆ ਦਿਆਲ ਸਾਚੇ, ਸ਼ਬਦ ਮਿਲ ਗੁਣ ਗਾਵੂੰ। ਐਸ ਕਰਕੇ ਮੇਰੇ ਮਾਲਕਾ ਮੇਰੇ ਉੱਤੇ ਵੀ ਇਹ ਦਇਆ ਕਰ, ਇਹ ਕਿਰਪਾ ਕਰ, ਮੈਂ ਵੀ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਤੇਰੇ ਗੁਣ ਗਾਵਾਂ। ਮੈਨੂੰ ਵੀ ਇਹ ਆਦਤ ਪਾ ਦੇ, ਮੈਨੂੰ ਵੀ ਇਹ ਸੁਭਾਅ ਪਾ ਦੇ। ਨਾਨਕਾ ਹਰ ਹਰ ਵਰ ਵੇਖ ਵਿਕਸੀ, ਮੁੰਦ ਮਨ ਉਮਾਹਿਓ। ਹੇ ਨਾਨਕ ਜੀ ਕਹਿ ਰਿਹਾ, ਜਿਹੜਾ ਵੀ ਜੀਵ ਉਸ ਪ੍ਰਭੂ ਦੇ ਮਲਾਪ ਦਾ ਚਾਅ ਜੀ ਦੇ ਅੰਦਰ ਪੈਦਾ ਹੁੰਦਾ ਨਾ, ਉਹ ਫਿਰ ਪਰਮਾਤਮਾ ਆਪ ਪਰਮਾਤਮਾ ਦੇ ਦਰਸ਼ਨ ਕਰਕੇ ਆਪ ਅੰਤਰ ਆਤਮਿਕ ਆਨੰਦਮਈ ਰਹਿੰਦਾ ਹੈ, ਖੁਸ਼ ਰਹਿੰਦਾ ਹੈ। ਹੁਣ ਦੇਖੋ ਇਹ ਕਿੰਨਾ ਚੇਂਜ ਹੈ, ਬਦਲਾਅ ਹੈ। ਇੱਕ ਇੱਕ ਬੰਦ ਪੜ੍ਹਿਆ ਆਪਾਂ ਇਸ ਛੰਦ ਦਾ, ਪਰਮਾਤਮਾ ਨਾਲ ਜੁੜਨ ਨਾਲ ਜਿਹੜਾ ਜੀਵਨ ਹੈ ਨਾ, ਉਹ ਆਨੰਦਮਈ ਹੋ ਜਾਂਦਾ ਹੈ। ਉਹਦੇ ਵਿੱਚ ਜਿਹੜੀਆਂ ਸਾਡੀਆਂ ਸੋਚਾਂ ਨੇ, ਤੇ ਉਹ ਕੰਮ ਤੇ ਆਪਣੀ ਆਪਣੇ ਸਮੇਂ ਨਾਲ ਹੋ ਰਿਹਾ ਨਾ ਆਪੇ। ਨਾਲੇ ਸਾਨੂੰ ਇਸ ਗੱਲ ਦੀ ਸਮਝ ਵੀ ਪੈਂਦੀ ਹੈ ਕਿ ਜੋ ਹੋ ਰਿਹਾ ਉਹ ਸਮੇਂ ਦੇ ਮੁਤਾਬਕ ਆਪਣੇ ਆਪ ਹੋਈ ਜਾ ਰਿਹਾ ਹੈ।
ਜੇ ਇਸ ਨੂੰ ਇਸ ਦੇ ਵਿੱਚ ਬਹੁਤਾ ਫਿਕਰ, ਬਹੁਤੀ ਚਿੰਤਾ, ਬਹੁਤਾ ਅਸੀਂ ਕਰ ਰਹੇ ਹਾਂ, ਉਨੇ ਅਸੀਂ ਜ਼ਿਆਦਾ ਦੁਖੀ ਹੋਈ ਜਾਂਦੇ ਹਾਂ। ਜਿੰਨਾ ਬੰਦਾ ਸਹਿਜ ਵਿੱਚ ਆਈ ਜਾਏਗਾ, ਉਨੇ ਹੀ ਜੀਵਨ ਆਰਾਮਦਾਈ ਹੋ ਜਾਏਗਾ। ਕੰਮ ਤੇ ਕਰਨਾ ਹੀ ਹੈ, ਪਰ ਦੇਖੋ ਨਾ, ਸ਼ਾਮ ਦੀ ਬਾਣੀ ਆਪਾਂ ਜਦੋਂ ਪੜ੍ਹਦੇ ਹਾਂ, ਕਾਹੇ ਰੇ ਮਨ ਚਿਤਵੈ ਉਦਮ। ਉਦਮ ਤੇ ਕਰਨਾ ਹੈ, ਪਰ ਉਦਮ ਦੀ ਚਿੰਤਾ ਨਹੀਂ ਕਰਨੀ। ਅਸੀਂ ਚਿੰਤਾ ਜ਼ਿਆਦਾ ਕਰ ਰਹੇ ਹਾਂ, ਉਦਮ ਘੱਟ ਕਰ ਰਹੇ ਹਾਂ। ਐਸ ਕਰਕੇ ਸਾਨੂੰ ਮਾਰ ਪੈ ਰਹੀ ਹੈ। ਆਪਾਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੀਏ। ਪਹਿਲੇ ਵਾਰ ਵਿੱਚ ਗੁਰੂ ਜੀ ਨੇ ਇਹ ਸਮਝਾਇਆ ਹੈ, ਮੁੰਦ ਸਹਿਜ ਸਲੋਨੜੀਐ ਇੱਕ ਪ੍ਰੇਮ ਬੇਨੰਤੀ RAM। ਜਿਹੜਾ ਬੰਦਾ ਇਸ ਤਰ੍ਹਾਂ ਅਕਾਲ ਪੁਰਖ ਨਾਲ ਜੁੜ ਗਿਆ ਤੇ ਆਪਣੇ ਜੀਵਨ ਦਾ ਜਿਸ ਨੇ ਬਦਲਾਵ ਕਰ ਲਿਆ, ਗੁਰੂ ਜੀ ਕਹਿੰਦੇ ਮੈਂ ਉਸ ਇਸ ਜੀਵ ਅੱਗੇ ਇਹ ਬੇਨਤੀ ਕਰਦਾ, ਮੇਰੀ ਬੇਨਤੀ ਪਿਆਰ ਨਾਲ ਸੁਣ। ਹੁਣ ਗੁਰੂ ਜੀ ਬੇਨਤੀ ਕੀ ਕਰਨਗੇ? ਸਾਡੀਆਂ ਬੇਨਤੀਆਂ ਕਾਹਦੀਆਂ ਹੁੰਦੀਆਂ? ਲਾਲਚ ਦੀਆਂ, ਆਪਣੀ ਇੱਛਾਵਾਂ ਪੂਰੀਆਂ ਕਰਨ ਦੀਆਂ। ਪਰ ਗੁਰੂ ਜੀ ਕੀ ਕਹਿ ਰਹੇ ਆ? ਮੈਂ ਮਨ ਤਨ ਹਰ ਲਾਵੈ ਪ੍ਰਭ ਸੰਗਮ ਰਾਤੀ ਰਾਮ। ਮੈਨੂੰ ਵੀ ਉਸ ਰਾਹ ਪਾ ਲੈ ਜਿਸ ਭਗਤੀ ਨੂੰ ਤੂੰ ਅਪਣਾਇਆ ਨਾ, ਤੇ ਮੈਂ ਵੀ ਪ੍ਰਭੂ ਦੇ ਰੰਗ ਵਿੱਚ ਰੰਗਿਆ ਜਾਵਾਂ, ਤੂੰ ਮੈਨੂੰ ਆਪਣੇ ਇਸ ਰਾਹ ਪਾ ਲੈ ਮੈਨੂੰ ਵੀ। ਦੇਖੋ ਕੀ ਮੰਗ ਰਿਹਾ ਸਾਥੀ ਕੋਲੋਂ। ਸਭ ਪ੍ਰੇਮ ਰਾਤੀ ਹਰ ਬੇਨੰਤੀ, ਨਾਮ ਹਰ ਕੇ ਸੁਖ ਵਸੈ। ਜਿਹੜਾ ਵੀ ਜੀਵ ਪਿਆਰ ਵਿੱਚ ਰੰਗਿਆ ਰਹਿੰਦਾ ਪਰਮਾਤਮਾ ਦੇ, ਫਿਰ ਉਸ ਦੇ ਦਰ ਤੇ ਹਮੇਸ਼ਾ ਬੇਨਤੀ ਕਰਦਾ ਰਹਿੰਦਾ ਹੈ ਤੇ ਆਨੰਦਮਈ ਜੀਵਨ ਬਤੀਤ ਕਰਦਾ ਹੈ। ਇੱਥੇ ਬੇਨਤੀ ਕਰਨ ਦਾ ਮਤਲਬ ਹੁਕਮ ਰਜਾਈ ਚੱਲਣਾ, ਉਹਦੇ ਹੁਕਮ ਵਿੱਚ ਚੱਲਾਂਗੇ, ਜੀਵਨ ਆਨੰਦਮਈ ਹੋ ਜਾਏਗਾ। ਤੋ ਗੁਣ ਪਛਾਣੈ ਤਾਂ ਪ੍ਰਭ ਜਾਣੈ, ਗੁਣ ਵਸ ਅਵਗੁਣ ਨਸੈ। ਗੁਣ ਹੈ ਬਸੈ ਅਵਗੁਣ ਨਸੈ। ਤੋ ਗੁਣ ਪਛਾਣੇ ਤਾਂ ਪ੍ਰਭ ਜਾਣੈ। ਹੁਣ ਪ੍ਰਭੂ ਕੋਈ ਆਕਾਰ ਰੂਪ ਤੇ ਹੈ ਨਹੀਂ ਵੀ ਸਾਨੂੰ ਮਿਲੇ, ਔਰ ਸਾਨੂੰ ਜ਼ਿਆਦਾ ਦੱਸਿਆ ਹੀ ਇਹ ਜਾ ਰਿਹਾ, ਸਾਨੂੰ ਕਹਾਣੀਆਂ ਗੱਪ ਕਹਾਣੀਆਂ ਸੁਣਾ ਕੇ ਦੱਸਿਆ ਜਾ ਰਿਹਾ ਕਿ ਉਹ ਆਕਾਰ ਰੂਪ ਵਿੱਚ ਆਉਂਦਾ। ਉਹ ਤੇ ਹਰ ਟਾਈਮ ਵਜੂਦ ਵਿੱਚ ਹੈ। ਉਹਦੇ ਗੁਣਾਂ ਨੂੰ ਧਾਰਨ ਕਰੋ। ਉਹਦੇ ਗੁਣਾਂ ਨੂੰ ਪਹਿਲਾਂ ਤਾਂ ਪਛਾਣਾਂਗੇ, ਫੇਰ ਹੀ ਧਾਰਨ ਕਰਾਂਗੇ ਨਾ। ਪਰਮਾਤਮਾ ਦੇ ਗੁਣਾਂ ਨੂੰ ਪਛਾਣਾਂਗੇ, ਫੇਰ ਹੀ ਧਾਰਨ ਕਰਾਂਗੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜਿਹੜਾ ਮੂਲ ਮੰਤਰ ਹੈ ਨਾ, ਮੂਲ ਮੰਤਰ ਦਾ ਮਤਲਬ ਹੀ ਇਹ ਹੈ, ਇਹਦੇ ਵਿੱਚ ਗੁਰੂ ਜੀ ਨੇ ਪਰਮਾਤਮਾ ਦੇ ਗੁਣ ਦੱਸੇ ਨੇ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ। ਇਸ ਤੇਰਾਂ ਸ਼ਬਦਾਂ ਨੂੰ ਆਪਾਂ ਧਿਆਨ ਨਾਲ ਪੜ੍ਹੀਏ ਤੇ ਧਿਆਨ ਨਾਲ ਸਮਝੀਏ, ਸਾਨੂੰ ਸਾਰੀ ਗੱਲ ਸਮਝ ਵਿੱਚ ਆ ਜਾਊਗੀ। ਗੁਣ ਉਸ ਮਾਲਕ ਦੇ ਅਸੀਂ ਪਛਾਣਨੇ ਸ਼ੁਰੂ ਕਰ ਦਿਆਂਗੇ। ਜਿਵੇਂ ਜਿਵੇਂ ਗੁਣ ਸਾਡੇ ਅੰਦਰ ਵਸਣੇ ਸ਼ੁਰੂ ਹੋ ਜਾਣਗੇ ਤੇ ਔਗਣ ਨੱਸ ਜਾਣਗੇ। ਸਾਡੇ ਅੰਦਰ ਜਿਹੜੇ ਔਗਣ ਪਏ ਆ ਨਾ ਸਵਾਰਥੀ ਜੀਵਨ ਕਰਕੇ, ਉਹ ਨੱਸ ਜਾਣਗੇ। ਤੁਧ ਬਾਝ ਇਕ ਤਿਲ ਰਹਿ ਨ ਸਾਕਾਂ, ਕਹਿਣ ਸੁਣਨ ਨ ਧੀਜੈ।
ਕੇਵਲ ਉੱਤੋਂ ਗੱਲਾਂ ਗੱਲਾਂ ਨਾਲ ਨਹੀਂ ਮਾਲਕ ਮਿਲਦਾ। ਅਸੀਂ ਸਾਰੇ ਜਣੇ ਇਸ ਕੰਮ ਤੇ ਲੱਗੇ ਹੋਏ ਹਾਂ ਕਿ ਅਸੀਂ ਗੱਲਾਂ ਹੀ ਮਾਲਕ ਨੂੰ ਪਾਲਦੇ ਹਾਂ, ਗੱਲਾਂ ਨਾਲ ਨਹੀਂ ਮਿਲਦਾ। ਇਹ ਜੀਵਨ ਜਿਉਣਾ ਪਏਗਾ ਜਿਹਦੇ ਵਿੱਚ ਮਾਲਕ ਨੂੰ ਮਹਿਸੂਸ ਕਰਦੇ ਰਹੀਏ ਹਰ ਸਮੇਂ। ਇੱਕ ਗੱਲੋਂ ਦੇਖੀਏ ਤੇ ਬੜਾ ਸੌਖਾ ਤਰੀਕਾ ਇਹ, ਪਰ ਉਸ ਨਾਲ ਜੁੜਨਾ, ਇੱਕ ਵਾਰ ਆਪਣੇ ਮਨ ਨੂੰ ਜੋੜਨ ਵਾਸਤੇ ਬੜਾ ਮਿਹਨਤ ਕਰਨੀ ਪੈਂਦੀ ਹੈ। ਕੇਰਾਂ ਉਸ ਦੀ ਸਮਝ ਪੈ ਜਾਏ ਨਾ ਤੇ ਫਿਰ ਤੇ ਬੰਦਾ ਉਹਦੇ ਨਾਲ ਜੁੜਿਆ ਰਹਿੰਦਾ ਤੇ ਇਹ ਆਨੰਦਮਈ ਜੀਵਨ ਬਣ ਜਾਂਦਾ ਹੈ। ਦੇਖੋ ਨਾ, ਜਿਹੜਾ ਕੋਈ ਚੰਗਾ ਜੀਵ ਤੁਹਾਨੂੰ ਬਾਣੀ ਨਾਲ ਜੁੜਿਆ ਮਿਲੇਗਾ ਉਹ ਸਹਿਜ ਵਿੱਚ ਹੋਏਗਾ, ਤੇ ਜਿਹੜੇ ਅਸੀਂ ਵੇਖ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਪੂਜੀ ਜਾ ਰਹੇ ਹਾਂ, ਉਹ ਸਹਿਜ ਵਿੱਚ ਕਿੱਥੇ ਨੇ? ਉਹਨਾਂ ਦੇ ਅੰਦਰ ਮਾਇਆ ਦੀ ਅੱਗ ਲੱਗੀ ਪਈ ਹੈ, ਦੌੜ ਭੱਜ ਹੈ, ਬੁਰਾ ਹਾਲ ਹੈ। ਸਹਿਜ ਵਾਲਾ ਕਿੱਥੇ ਮਿਲੇਗਾ? ਕਿਰਤੀ ਬੰਦਾ ਮਿਲੇਗਾ ਸਹਿਜ ਵਿੱਚ। ਨਾਨਕ ਪ੍ਰਿਓ ਪ੍ਰਿਓ ਕਰ ਪੁਕਾਰੇ, ਰਤਨ ਰਸ ਮਨ ਭੀਜੈ, ਐਸਾ ਜੀਵ ਫਿਰ ਬਾਰ-ਬਾਰ ਉਸ ਮਾਲਕ ਨੂੰ ਯਾਦ ਕਰਦਾ, ਬਾਰ-ਬਾਰ ਉਸ ਮਾਲਕ ਨੂੰ ਯਾਦ ਕਰਦਾ ਹੈ, ਤੇ ਇਹ ਸੰਦੇਸ਼ ਫਿਰ ਉਸ ਦੇ ਸੁਸੁਪਤ ਮਨ ਨੂੰ, ਦਿਮਾਗ ਨੂੰ, ਸੁਸੁਪਤ ਦਿਮਾਗ ਹੈ ਜਿਹੜਾ, ਉਹਨੂੰ ਪਹੁੰਚ ਜਾਂਦਾ ਹੈ, ਉੱਥੇ ਪੱਕਾ ਹੋ ਜਾਂਦਾ ਹੈ ਤੇ ਉਹ ਪਰਮਾਤਮਾ ਦੇ ਨਾਮ ਰਸ ਵਿੱਚ ਭਿੱਜ ਜਾਂਦਾ ਹੈ। ਉਹਨੂੰ ਸਮਝ ਪੈ ਜਾਂਦੀ ਹੈ ਸਾਰਾ ਕੁਝ ਉਹੀ ਕਰ ਰਿਹਾ। ਵਾਰ-ਵਾਰ ਜਦੋਂ ਅਸੀਂ ਇਸ ਗੱਲ ਨੂੰ ਦੁਹਰਾਉਂਦੇ ਹਾਂ, ਹੁਣ ਗੁਰੂ ਜੀ ਨੇ ਦੇਖੋ ਹਰ ਇੱਕ ਸ਼ਬਦ ਵਿੱਚ ਇਹੀ ਚੀਜ਼ ਸਮਝਾਈ ਹੈ। ਵਾਰ-ਵਾਰ ਸਮਝਾਉਣ ਦਾ ਮਤਲਬ ਕੀ ਹੈ? ਕਿ ਸਾਡੇ ਦਿਮਾਗ ਵਿੱਚ ਬੈਠ ਜਾਏ ਗੱਲ। ਸਖੀਓ ਸਹੇਲੜੀਓ ਮੇਰਾ ਪਿਰ ਬਣਜਾਰਾ ਰਾਮ। ਐ ਮੇਰੇ ਸਤਸੰਗੀ ਵੀਰੋ, ਮੇਰਾ ਪਰਮਾਤਮਾ ਹੈ ਨਾ ਜਿਹੜਾ, ਉਹ ਪ੍ਰੇਮ ਦਾ ਵਪਾਰੀ ਹੈ, ਪ੍ਰੇਮ ਹੀ ਪ੍ਰੇਮ ਵੰਡਦਾ। ਹੁਣ ਅਸੀਂ ਤੇ ਰੱਬ ਕੋਲੋਂ ਡਰਦੇ ਉਹਨੂੰ ਮੰਨਦੇ ਹਾਂ, ਤੇ ਜਿਹਦੇ ਨਾਲ ਸਾਡਾ ਪ੍ਰੇਮ ਆ ਉੱਥੇ ਡਰਨ ਦੀ ਕੀ ਲੋੜ ਹੈ? ਉੱਥੇ ਡਰ ਤੇ ਚਾਹੀਦਾ ਨਹੀਂ, ਪਰ ਅਸੀਂ ਤੇ ਡਰਦੇ ਮੰਨ ਰਹੇ ਹਾਂ। ਗੁਰੂ ਜੀ ਕਹਿੰਦੇ ਉਹ ਤੇ ਪ੍ਰੇਮ ਦਾ ਵਪਾਰੀ ਹੈ। ਹਰ ਨਾਮ ਬਣ ਬਣ ਜੜਿਆ ਰਸ ਮੂਲ ਅਪਾਰਾ ਰਾਮ। ਪਰਮਾਤਮਾ ਦੇ ਨਾਮ ਨੂੰ ਸਮਝਣ ਵਾਲਿਆ, ਉਸ ਨੂੰ ਗਿਆਨ ਲੈਣ ਵਾਲਿਆ, ਇਸ ਦਾ ਵਪਾਰ ਕਰਨ ਵਾਲਿਆ, ਇਹ ਮਾਲਕ ਦਾ ਜਿਹੜਾ ਰਸ ਹੈ ਨਾ, ਮਾਲਕ ਦੀ ਯਾਦ ਰੂਪੀ ਰਸ ਹੈ ਜਿਹੜਾ, ਇਹ ਬੜਾ ਅਪਾਰਾ ਹੈ, ਇਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਮੋਲ ਅਮੋਲੋ ਸੱਚ ਘਰ ਢੋਲੋ, ਪ੍ਰਭ ਪਾਵੇ ਤਾਂ ਮੁੰਦ ਭਲੀ। ਪਰ ਗੁਰੂ ਜੀ ਕਹਿੰਦੇ ਪਿਆਰ ਮਿਲਣਾ ਕਿੱਥੋਂ, ਤੈਨੂੰ ਆਪਣੇ ਅੰਦਰੋਂ ਹੀ ਮਿਲ ਜਾਣਾ। ਉਸ ਮਾਲਕ ਦੀ ਹੋਂਦ ਜਦ ਤੂੰ ਆਪਣੇ ਅੰਦਰੋਂ ਹੀ ਪ੍ਰਗਟ ਕਰ ਲਏਗਾ ਨਾ, ਉਹ ਪਿਆਰ ਵੀ ਤੈਨੂੰ ਅੰਦਰੋਂ ਹੀ ਮਿਲ ਜਾਣਾ। ਪਰ ਹੈ ਇਹ ਅਮੋਲਕ। ਮੋਲ ਅਮੋਲੋ ਸੱਚ ਘਰ ਢੋਲੋ।
ਅਮੋਲਕ ਵਸਤੂ ਹੈ ਇਹ, ਬੇਅੰਤ ਅਮੋਲਕ ਵਸਤੂ ਹੈ, ਪਰ ਮਿਲਣੀ ਕਿੱਥੋਂ ਹੈ? ਸੱਚ ਘਰ ਟੋਲੋ, ਤੇਰੇ ਅੰਦਰ ਹੀ ਹੈ ਉਹ ਪਰਮਾਤਮਾ, ਤੇਰੇ ਅੰਦਰ ਹੈ। ਪ੍ਰਭ ਭਾਵੈ ਤਾਂ ਮੁੰਦ ਭਲੀ, ਜੇ ਉਸ ਨੂੰ ਤੂੰ ਚੰਗਾ ਲੱਗਣ ਲੱਗ ਜਾਏ ਨਾ, ਉਹਦੇ ਹੁਕਮ ਵਿੱਚ ਤੁਰਨਾ ਸ਼ੁਰੂ ਕਰ ਦੇ, ਤੇ ਫਿਰ ਤੂੰ ਭਲਾ ਬਣ ਸਕਦਾ ਹੈ। ਇੱਕ ਸੰਗ ਹਰ ਕੇ ਕਰੇ ਰਲੀਆਂ, ਹਉ ਪੁਕਾਰੀ ਦਰ ਖਲੀ। ਐਸੇ ਜੀਵ ਜਿਹੜੇ ਪਰਮਾਤਮਾ ਨਾਲ ਜੁੜੇ ਹੋਏ ਹੈ, ਕਈ ਐਸੇ ਜੀਵ, ਇੱਕ ਦਾ ਮਤਲਬ ਇੱਥੇ ਕਈ, ਕਈ ਐਸੇ ਜੀਵ ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਆ ਤੇ ਉਹਦਾ ਆਨੰਦ ਮਾਣਦੇ ਆ, ਮੈਂ ਉਹਨਾਂ ਦੇ ਦਰ ਤੇ ਖੜ ਕੇ ਪੁਕਾਰ ਕਰਦਾ, ਮੈਂ ਉਹਨਾਂ ਕੋਲੋਂ ਇੱਕ ਮੰਗ ਕਰਦਾ, ਮੈਂ ਉਹਨਾਂ ਕੋਲੋਂ ਇਹ ਮੰਗ ਕਰਦਾ ਕਿ ਮੇਰੀ ਵੀ ਇਸ ਰਾਹ ਵਿੱਚ ਸਹਾਇਤਾ ਕਰੋ, ਮੈਂ ਵੀ ਇਸ ਰਸਤੇ ਤੇ ਤੁਰਨਾ ਚਾਹੁੰਦਾ। ਕਦੇ ਅਸੀਂ ਮੰਗ ਕਰੀਏ? ਅਸੀਂ ਆਪਣੇ ਜੀਵਨ ਵਿੱਚ ਕਦੇ ਇਹ ਆਤਮਿਕ ਰੰਗ ਮੰਗਿਆ? ਕਦੇ ਨਹੀਂ ਮੰਗਿਆ। ਅਸੀਂ ਤੇ ਦੁਨਿਆਵੀ ਚੀਜ਼ਾਂ 'ਤੇ ਲੱਗੇ ਹੋਏ ਹਾਂ, ਦੁਨਿਆਵੀ ਚੀਜ਼ਾਂ ਸਾਨੂੰ ਮਿਲੀ ਜਾ ਰਹੀਆਂ ਨੇ, ਫਿਰ ਅਸੀਂ ਹੋਰ ਮੰਗਣ ਆ ਰਹੇ ਹਾਂ। ਗੁਰੂ ਕੋਲੋਂ ਵੀ ਆ ਕੇ ਉਹੀ ਮੰਗ ਰਹੇ ਹਾਂ। ਗੁਰੂ ਕੋਲੋਂ ਕੀ ਮੰਗਣਾ ਸੀ? ਪਰਮਾਤਮਾ ਦਾ ਗਿਆਨ, ਉਹ ਮੰਗਿਆ ਨਹੀਂ। ਤੇ ਫਿਰ ਮਿਲੇਗਾ ਵੀ ਉਹ ਜੋ ਅਸੀਂ ਮੰਗਾਂਗੇ। ਜਿਹੜਾ ਸਾਡਾ ਮਨ ਚਿੰਦਿਆ ਫਲ ਤਾਂ ਹੀ ਮਿਲੇਗਾ ਨਾ ਜੇ ਮਨ ਦੇ ਵਿੱਚ ਚਿੰਦਿਆ ਹੋਏਗਾ। ਸੋ ਗੁਰੂ ਜੀ ਕੀ ਕਹਿ ਰਹੇ ਆ ਕਿ ਜਿਹੜੇ ਰਲੇ ਹੋਏ ਨੇ ਪਰਮਾਤਮਾ ਨਾਲ, ਜਿਹੜੇ ਪਰਮਾਤਮਾ ਦਾ ਰੰਗ ਮਾਣ ਰਹੇ ਆ, ਮੈਂ ਉਹਨਾਂ ਦੇ ਦਰ ਤੇ ਖੜ ਕੇ ਸਹਾਇਤਾ ਮੰਗਦਾ ਉਹਨਾਂ ਤੋਂ। ਉਹਨਾਂ ਅੱਗੇ ਅਰਦਾਸ ਬੇਨਤੀ ਹੈ ਮੇਰੀ ਕਿ ਮੈਨੂੰ ਵੀ ਇਸ ਰਸਤੇ ਤੇ ਤੋਰ ਦਿਓ। ਕਰਨ ਕਾਰਨ ਸਮਰੱਥ ਸ੍ਰੀ ਧਰ, ਆਪ ਕਾਰਜ ਸਾਰੇ। ਹੁਣ ਅਸੀਂ ਕਿਸ ਪਾਸੇ ਲੱਗੇ ਹੋਏ ਹਾਂ? ਮਾਇਆ ਵਾਲੇ ਪਾਸੇ। ਹੁਣ ਇੱਥੇ ਗੁਰੂ ਜੀ ਨੇ ਪਰਮਾਤਮਾ ਦਾ ਕਿਹੜਾ ਨਾਮ ਵਰਤਿਆ? ਸ੍ਰੀ ਧਰ। ਸ੍ਰੀ ਧਰ ਮਾਇਆ ਦਾ ਪਤੀ, ਮਾਇਆ ਦਾ ਮਾਲਕ। ਕਰਨ ਕਾਰਨ ਸਮਰੱਥ, ਉਹ ਆਪ ਹੀ ਤੇ ਆਪਣੇ ਵਿੱਚੋਂ ਉਹਨੇ ਸਾਰਾ ਕੁਝ ਬਣਾਇਆ, ਬਣਨ ਦੇ ਯੋਗ ਵੀ ਉਹ ਆਪ ਹੀ ਹੈ, ਬਣਨ ਬਣਾਉਣ ਦੇ ਯੋਗ ਵੀ ਉਹ ਹੈ, ਸਾਰੀ ਪਾਵਰ ਉਹਦੇ ਕੋਲੇ ਹੈ, ਤੇ ਇਸ ਮਾਇਆ ਨੂੰ ਬਣਾਉਣ ਵਾਲਾ ਵੀ ਉਹ ਹੈ, ਤੇ ਇਸ ਦਾ ਮਾਲਕ ਵੀ ਉਹ ਹੈ, ਤੇ ਫਿਰ ਉਹ ਆਪ ਹੀ ਸਾਰੇ ਕਾਰਜ ਸਾਰ ਦੇਗਾ। ਅਸੀਂ ਮਾਇਆ ਪਿੱਛੇ ਭੱਜੇ ਫਿਰਦੇ ਹਾਂ, ਤੇ ਜੇ ਮਾਲਕ ਨਾਲ ਜੁੜ ਜਾਈਏ ਤੇ ਮਾਇਆ ਸਾਡੇ ਪਿੱਛੇ ਲੱਗੇ। ਕਿੰਨਾ ਸੌਖਾ ਤਰੀਕਾ ਗੁਰੂ ਜੀ ਦੱਸ ਰਿਹਾ। ਜਦੋਂ ਅਸੀਂ ਇਸ ਦਾ ਪਿਆਰ ਛੱਡ ਦੇਵਾਂਗੇ, ਇਹ ਆਪੇ ਸਾਡੇ ਸੇਵਾ ਵਿੱਚ ਲੱਗ ਜਾਏਗੀ। ਹੁਣ ਅਸੀਂ ਇਹਦੀ ਸੇਵਾ ਵਿੱਚ ਲੱਗੇ ਹੋਏ। ਨਾਨਕ ਨਦਰੀ ਧੰਨ ਸੁਹਾਗਣ, ਸ਼ਬਦ ਅਬ ਸਧਾਰ ਸਾਧਾਰੇ। ਗੁਰੂ ਜੀ ਕਹਿੰਦੇ ਅਬ ਦਾ ਮਤਲਬ ਹੁੰਦਾ ਹਿਰਦਾ। ਜਿਹੜਾ ਆਪਣੇ ਗੁਰੂ ਦੇ ਸ਼ਬਦ ਰਾਹੀਂ ਆਪਣੇ ਹਿਰਦੇ ਨੂੰ ਸੁਧਾਰ ਲਏਗਾ ਨਾ, ਸਮਝੋ ਉੱਤੇ ਮਾਲਕ ਦੀ ਕਿਰਪਾ ਹੋਊਗੀ, ਧੰਨ ਸੁਹਾਗਣ। ਉਹ ਉਹ ਬੰਦਾ ਫਿਰ ਭਾਗਾਂ ਵਾਲਾ ਹੋ ਗਿਆ, ਉਹ ਹਮੇਸ਼ਾ ਭਾਗਾਂ ਵਾਲਾ ਹੋ ਗਿਆ। ਨਾਨਕ ਜੀ ਕਹਿ ਰਹੇ ਆ, ਜਿਸ ਤੇ ਮਾਲਕ ਦੀ ਨਜ਼ਰ ਹੋ ਜਾਏ।
ਹਮ ਕਰ ਸਾਚਾ ਸੋਹਿਲੜਾ, ਪ੍ਰਭ ਆਈਅੜੇ ਮੀਤਾ ਰਾਮ। ਐ ਮੇਰੇ ਵੀਰ, ਐ ਮੇਰੇ ਸਤਸੰਗੀ ਵੀਰੋ, ਮੇਰੇ ਹਿਰਦੇ ਵਿੱਚ ਮਾਨੋ ਅਟਲ ਖੁਸ਼ੀਆਂ, ਆਨੰਦ ਆ ਗਿਆ ਹੈ। ਕਿਉਂ? ਕਿਉਂਕਿ ਮੇਰਾ ਮਿੱਤਰ ਪ੍ਰਭੂ ਮੇਰੇ ਅੰਦਰ ਆ ਵਸਿਆ ਹੈ। ਹੁਣ ਦੇਖੋ ਸਾਡੀ ਤੇ ਸੋਚ, ਬਾਬਾ ਨਾਨਕ ਜੀ ਇਸ ਸੋਚ ਦੀ ਗੱਲ ਕਰ ਰਹੇ ਆ, ਉਹਦਾ ਕਿੰਨਾ ਫਰਕ ਹੈ। ਅਸੀਂ ਤੇ ਮੰਗ ਦਾ ਰਿਸ਼ਤਾ ਸਾਡਾ ਮਾਲਕ ਨਾਲ ਵੀ ਮਾਲਕਾ ਕੁਝ ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ। ਜੇ ਤੇ ਮਿਲ ਗਿਆ ਤਾਂ ਵੀ ਅਸੀਂ ਮਾਲਕ ਨੂੰ ਭੁੱਲ ਜਾਂਦੇ ਹਾਂ, ਤੇ ਜੇ ਨਾ ਮਿਲੇ ਫਿਰ ਤੇ ਭੁੱਲੇ ਹੀ ਭੁੱਲੇ ਆ, ਫਿਰ ਤੇ ਅਸੀਂ ਨਾਰਾਜ਼ ਹਾਂ। ਸੋ ਗੁਰੂ ਜੀ ਕੀ ਕਹਿ ਰਹੇ ਆ ਕਿ ਮਾਲਕ ਨਾਲ ਉਸ ਨਾਲ ਪਿਆਰ ਹੀ ਰੱਖਣਾ ਇਕੱਲਾ, ਇੱਕ ਮਨ ਇੱਕ ਚਿੱਤ ਉਸ ਨੂੰ ਚੇਤੇ ਵਿੱਚ ਰੱਖਣਾ ਹੈ। ਗੁਰੂ ਜੀ ਕਹਿੰਦੇ ਫਿਰ ਉਹ ਖੁਸ਼ੀਆਂ ਭਰਿਆ ਜੀਵਨ ਬਣ ਜਾਂਦਾ ਹੈ, ਕਿਉਂਕਿ ਜੇ ਨਾ ਮਿਲੇ ਤਾਂ ਵੀ ਸ਼ੁਕਰਾਨਾ, ਜੇ ਮਿਲ ਜਾਏ ਤਾਂ ਵੀ ਸ਼ੁਕਰਾਨਾ, ਦੋਨਾਂ ਹਾਲਾਤਾਂ ਵਿੱਚ ਸ਼ੁਕਰਾਨਾ। ਹੁਣ ਅਸੀਂ ਆਮ ਤੌਰ 'ਤੇ ਸਾਡੀਆਂ ਅਰਦਾਸਾਂ ਵੀ ਹੁੰਦੀਆਂ ਕਿ ਜੀ ਮੈਂ ਆਹ ਕੰਮ ਸੁੱਖਿਆ ਸੀ, ਮੇਰਾ ਹੋ ਗਿਆ, ਮੈਂ ਤੇਰਾ ਧੰਨਵਾਦ ਕਰਨਾ ਆ। ਕੋਈ ਬੰਦਾ ਹੈ ਜਿਹੜੇ ਨੇ ਕੋਈ ਕੰਮ ਗੁਰੂ ਕੋਲੋਂ ਮੰਗਿਆ ਸੀ ਤੇ ਹੋਇਆ ਨਹੀਂ ਤੇ ਧੰਨਵਾਦ ਕਰਨ ਆਇਆ ਹੋਵੇ? ਨਹੀਂ ਮਿਲਿਆ ਨਾ ਅੱਜ ਤੱਕ ਆਪਾਂ ਨੂੰ। ਇਹ ਸੋਚ ਹੈ ਬਸ, ਜੇ ਨਹੀਂ ਹੋਇਆ ਤਾਂ ਵੀ ਮਾਲਕਾ ਤੇਰਾ ਸ਼ੁਕਰ, ਹੋ ਸਕਦਾ ਮੇਰਾ ਇਸ ਕੰਮ ਦੇ ਨਾ ਹੋਣ ਵਿੱਚ ਹੀ ਭਲਾ ਹੋਵੇ। ਹੁਣ ਆਪਾਂ ਦੇਖੋ ਨਾ, ਬਾਬਾ ਨਾਨਕ ਜੀ ਦੇ ਭੈਣ ਨੇ ਨਾਨਕੀ ਜੀ, ਬੇਬੇ ਨਾਨਕੀ ਜੀ, ਉਹਨਾਂ ਦੇ ਘਰ ਔਲਾਦ ਨਹੀਂ। ਦੇਖੋ ਵਿਚਾਰੋ ਇਸ ਚੀਜ਼ ਨੂੰ ਵੀ ਇਹ ਸਭ ਤੋਂ ਵੱਡੀ ਇੱਕ ਮੰਗ ਹੁੰਦੀ ਹੈ ਬੰਦੇ ਦੇ ਜੀਵਨ ਦੀ। ਬੰਦੇ ਦੇ ਜੀਵਨ ਦੀ ਸਭ ਤੋਂ ਵੱਡੀ ਮੰਗ ਹੁੰਦੀ ਹੈ ਔਲਾਦ, ਪਰ ਬੇਬੇ ਨਾਨਕੀ ਦੇ ਘਰ ਔਲਾਦ ਨਹੀਂ। ਔਰ ਬਾਬਾ ਨਾਨਕ ਜੀ ਦੇ ਭੈਣ ਵੀ ਨੇ ਤੇ ਪਹਿਲੇ ਸਿੱਖ ਵੀ ਨੇ। ਪਹਿਲਾ ਇਸਤਰੀ ਸਿੱਖ ਬਾਬੇ ਨਾਨਕ ਜੀ ਦਾ ਬੇਬੇ ਨਾਨਕੀ ਹੈ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਸਮਝਿਆ, ਉਹਨਾਂ ਨੂੰ ਸੁਣਿਆ, ਪਰ ਉਹਨਾਂ ਦੇ ਘਰ ਨਹੀਂ ਔਲਾਦ। ਸੋਚੋ ਤੁਸੀਂ, ਆਪਾਂ ਗੁਰੂ ਕਾਲ ਵਿੱਚੋਂ, ਗੁਰੂ ਦੇ ਰਹਿਣ ਵਿੱਚੋਂ, ਗੁਰੂ ਦੀ ਰਹਿਣੀ ਵਿੱਚੋਂ ਸਭ ਕੁਝ ਸਿੱਖ ਸਕਦੇ ਹਾਂ। ਹੁਣ ਇੱਥੇ ਬੇਬੇ ਨਾਨਕੀ ਜੀ ਨੇ ਸੋਚਿਆ ਵੀ ਇਹਦੇ ਵਿੱਚ ਹੀ ਮੇਰਾ ਭਲਾ ਹੈ, ਉਹਨਾਂ ਨੇ ਇਸੇ ਵਿੱਚ ਹੀ ਸ਼ੁਕਰਾਨਾ ਕਰ ਦਿੱਤਾ ਮਾਲਕ ਦਾ। ਦੇਖੋ, ਔਰ ਬਾਬਾ ਨਾਨਕ ਜੀ ਦੇ ਆਪਣੇ ਦੋ ਪੁੱਤਰ ਨੇ, ਪਰ ਗੁਰੂ ਦੀ ਗੱਦੀ ਦਾ ਜਿਹੜਾ ਸਿਸਟਮ ਹੈ, ਜਿਹੜੀ ਆਪਣੀ ਕੁਲ ਹੈ ਜਿਹੜੀ, ਉਹਨੂੰ ਅੱਗੇ ਕਿੱਥੇ ਤੋਰ ਰਹੇ ਹੈ? ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਬਣਾ ਰਹੇ ਹੈ। ਆਪਣੇ ਪੁੱਤਰਾਂ ਨੂੰ ਕਹਿ ਰਹੇ ਆ, ਪੁੱਤਰੀ ਕੌਲ ਨਾ ਪਾ ਲਿਓ।
ਵਿਚਾਰ 'ਚ ਲੈ ਕੇ ਜਾਓ ਸਾਰੀਆਂ ਚੀਜ਼ਾਂ। ਸਾਡੇ ਮੰਗ ਦੇ ਰਿਸ਼ਤੇ ਕਿੱਥੇ ਜੁੜੇ ਹੋਏ ਨੇ, ਅਸੀਂ ਕਿਸ ਤਰ੍ਹਾਂ ਕਰ ਰਹੇ ਹਾਂ। ਸੋ ਜਦੋਂ ਅਸੀਂ ਉਸ ਮਾਲਕ ਨਾਲ ਰੰਗੇ ਜਾਵਾਂਗੇ, ਰਾਵੈ ਰੰਗ ਰਾਤੜਿਆ ਮਨ ਲੀੜਾ ਦਿੱਤਾ ਰਾਮ। ਜਿਹੜਾ ਫਿਰ ਮਾਲਕ ਦੇ ਦਰ ਤੇ ਆਉਂਦਾ ਨਾ ਮਨ ਮਨ ਕਰਕੇ, ਫਿਰ ਉਹ ਆਪਣਾ ਮਨ ਗੁਰੂ ਨੂੰ ਦੇ ਦਿੰਦਾ, ਆਪਣੀਆਂ ਮਾਨਤਾਵਾਂ ਛੱਡ ਦਿੰਦਾ, ਆਪਣੀਆਂ ਮੰਗਾਂ ਸਾਰੀਆਂ ਛੱਡ ਦਿੰਦਾ, ਜੋ ਗੁਰੂ ਜੀ ਦੇ ਰਹੇ ਆ ਉਹ ਲੈ ਲੈਂਦਾ। ਤੇ ਗੁਰੂ ਜੀ ਕੀ ਦੇ ਰਹੇ ਆ? ਆਤਮਿਕ ਗਿਆਨ, ਆਤਮਿਕ ਅਡੋਲਤਾ। ਅਸੀਂ ਜਿਹੜੀਆਂ ਚੀਜ਼ਾਂ ਪਿੱਛੇ ਡੋਲੇ ਬੈਠੇ ਆ, ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਸਾਡੇ ਉੱਤੋਂ ਵਾਰ ਦਿੱਤੀਆਂ। ਅਸੀਂ ਜਿਸ ਔਲਾਦ ਵਾਸਤੇ, ਜਿਨ੍ਹਾਂ ਵਾਸਤੇ ਅਸੀਂ ਅਰਦਾਸਾਂ ਕਰਦੇ ਫਿਰਦੇ ਹਾਂ, ਜਿਹੜੀ ਮਾਇਆ ਵਾਸਤੇ ਅਸੀਂ ਅਰਦਾਸਾਂ ਕਰਦੇ ਹਾਂ, ਜਿਹੜੇ ਸੋਹਣੇ ਘਰ ਸਾਨੂੰ ਚਾਹੀਦੇ ਆ, ਕਿਲੇ ਚਾਹੀਦੇ ਆ, ਮਹਿਲ ਚਾਹੀਦੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਿੱਚ ਦੇਖੋ, ਤਰਤਾਲੀ ਸਾਲਾਂ ਦਾ ਜੀਵਨ ਹੈ ਸਾਰਾ, ਤੇ ਸਭ ਕੁਝ ਬਣਿਆ ਹੋਇਆ ਸਾਡੇ ਉੱਤੋਂ ਵਾਰ ਦਿੰਦੇ ਆ। ਬਸ ਇਹਨੂੰ ਇੱਥੋਂ ਸਿੱਖ ਲਓ ਸਭ ਕੁਝ। ਜਦੋਂ ਤੁਸੀਂ ਬਾਣੀ ਪੜ੍ਹ ਕੇ ਇਤਿਹਾਸ ਪੜ੍ਹੋਗੇ ਨਾ, ਸੌਖਾ ਸੌਖਾ ਸਮਝ ਆਉਣ ਲੱਗ ਜੂਗਾ। ਹੁਣ ਸਾਨੂੰ ਤੇ ਐਂ ਲੱਗਦਾ ਵੀ ਗੁਰੂ ਸਾਹਿਬ ਜੀ ਨੇ ਕਮਾਲ ਕਰਤੀ ਵੀ ਇਹ ਕਿਸ ਤਰ੍ਹਾਂ ਸਾਰਾ ਇਹ ਸਿਸਟਮ ਦਿਖਾਇਆ ਸਾਨੂੰ, ਆਪਣਾ ਸਾਰਾ ਰੰਗ ਦਿਖਾ ਦਿੱਤਾ ਕਿ ਅਨੰਦਪੁਰ ਛੱਡ ਦਿੱਤਾ, ਅਨੰਦਪੁਰ ਛੱਡ ਕੇ ਉਸ ਤੋਂ ਬਾਅਦ ਆਪਣਾ ਸਰਬੰਸ ਵੀ ਲਾ ਦਿੱਤਾ ਲੇਖੇ ਤੇ ਆਪ ਵੀ ਲੇਖੇ ਲੱਗ। ਐਸਾ ਕਿਉਂ ਹੋਇਆ? ਕਿਉਂਕਿ ਉਹਨਾਂ ਨੇ ਸਾਨੂੰ ਜਿਉਂ ਕੇ ਦਿਖਾਉਣਾ ਸੀ ਉਹ ਜੀਵਨ ਕਿ ਜਿਹੜੀਆਂ ਮੰਗਾਂ ਪਿੱਛੇ ਤੁਸੀਂ ਮੁਥਾਜੀਆਂ ਕਰਦੇ ਫਿਰਦੇ ਹੋ, ਜਿਹੜੀਆਂ ਮੰਗਾਂ ਪਿੱਛੇ ਤੁਸੀਂ ਲਿਟਦੇ ਫਿਰਦੇ ਹੋ, ਉਹ ਤੇ ਸਾਰੀਆਂ ਕੋਲ ਨੇ ਪਰ ਫਿਰ ਵੀ ਜਾ ਰਹੀਆਂ। ਇਹ ਸਿਖਾਇਆ ਸਾਨੂੰ। ਸਿੱਖ ਗਏ ਆਪਾਂ, ਬਾਣੀ ਪੜ੍ਹਾਂਗੇ ਨਾ, ਫਿਰ ਗੱਲਾਂ ਸਾਰੀਆਂ ਸਮਝ ਵਿੱਚ ਪੈ ਜਾਣਗੀਆਂ। ਆਪਣਾ ਮਨ ਦੀਆ ਹਰ ਵਰ ਲੀਆ, ਜਿਉ ਭਾਵੈ ਤਉ ਰਾਵੈ। ਜਿਸ ਨੇ ਵੀ ਆਪਣਾ ਮਨ ਗੁਰੂ ਨੂੰ ਦੇ ਦਿੱਤਾ, ਉਹਨੇ ਸਮਝ ਲਓ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਤੇ ਪਰਮਾਤਮਾ ਦੇ ਹੁਕਮ ਨੂੰ ਸਮਝ ਲਿਆ। ਜਿਵੇਂ ਉਹ ਚਲਾਉਂਦਾ ਹੈ ਉਵੇਂ ਚੱਲਦਾ ਹੈ, ਉਵੇਂ ਫਿਰ ਚੰਗਾ ਲੱਗਦਾ ਹੈ। ਉਹਦਾ ਸ਼ੁਕਰਾਨਾ ਹਰ ਟਾਈਮ ਹੁੰਦਾ ਰਹਿੰਦਾ ਹੈ, ਮਾਲਕ ਜੀ ਤੁਸੀਂ ਜੋ ਦੇ ਰਹੇ ਹੋ ਸਹੀ ਹੈ, ਜੋ ਮੇਰੇ ਤੋਂ ਕਰਾ ਰਹੇ ਹੋ ਉਹ ਸਹੀ ਹੈ, ਤੇ ਬੰਦਾ ਕਰਦਾ ਰਹਿੰਦਾ ਹੈ। ਤਨ ਮਨ ਪਿਰ ਆਗੈ ਸ਼ਬਦ ਸੁਭਾਗੈ, ਕਰ ਅੰਮ੍ਰਿਤ ਫਲ ਪਾਵੈ। ਵਾਰ ਵਾਰ ਗੁਰੂ ਜੀ ਇਹ ਗੱਲ ਕਹਿਣਗੇ, ਆਪਣੇ ਅੰਦਰੋਂ ਲੱਭ ਲੈ, ਆਪਣੇ ਅੰਦਰੋਂ ਲੱਭਣਾ ਹੈ। ਤਨ ਮਨ ਪਿਰ ਆਗੈ, ਆਪਣਾ ਇਹ ਤਨ ਤੇ ਮਨ ਉਸ ਮਾਲਕ ਦੇ ਹੁਕਮ ਵਿੱਚ ਜੋੜ ਦਈਏ, ਗੁਰੂ ਦੇ ਸ਼ਬਦ ਨਾਲ ਹੀ ਭਾਗਾਂ ਵਾਲੇ ਬਣ ਜਾਈਏ। ਸ਼ਬਦ ਸੁਭਾਗ ਸੁਭਾਗੈ, ਗੁਰੂ ਦੇ ਸ਼ਬਦ ਨਾਲ ਹੀ ਉਸ ਮਾਲਕ ਨੂੰ ਸਮਝੀਏ ਤੇ ਆਪਣਾ ਤਨ ਤੇ ਮਨ ਉਸ ਦੇ ਲੇਖੇ ਲਾ ਦਈਏ। ਘਰ ਘਰ ਦੇ ਵਿੱਚੋਂ ਹੀ ਅੰਮ੍ਰਿਤ ਫਲ ਪਾਵੈ, ਉਹ ਅੰਮ੍ਰਿਤ ਤੇਰੇ ਅੰਦਰੋਂ ਹੀ ਤੈਨੂੰ ਮਿਲ ਜਾਏਗਾ।
ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਅੰਮ੍ਰਿਤ ਛਕ ਲਿਆ ਤੇ ਬਾਹਰੋਂ ਤਾਂ ਢੰਗ ਵੰਗ ਬਣਾ ਲਿਆ ਸਾਰਾ, ਪਰ ਅੰਦਰ ਥੋਥਾ ਪਿਆ, ਅੰਦਰ ਗਿਆਨ ਨਹੀਂ ਹੈ। ਅੰਮ੍ਰਿਤ ਕਿੱਥੋਂ ਪੀਣਾ ਸੀ? ਬਾਣੀ ਵਿੱਚੋਂ। ਅੰਮ੍ਰਿਤ ਕਿੱਥੋਂ ਪੀਣਾ ਹੈ? ਬਾਣੀ ਵਿੱਚੋਂ। ਫਿਰ ਤੁਸੀਂ ਕਹੋਗੇ, ਸਵਾਲ ਪੈਦਾ ਕਰ ਸਕਦੇ ਹੋ, ਮੇਰੇ ਤੋਂ ਪੁੱਛ ਸਕਦੇ ਹੋ ਕਿ ਵੀਰ ਜੀ ਫਿਰ ਉਹ ਕੀ ਹੈ ਜਿਹੜਾ ਅਸੀਂ ਖੰਡੇ ਦੀ ਪਹੁ ਉਹ ਖੰਡੇ ਦੀ ਪਹੁਲ ਲੈਣਾ ਹੈ। ਉਹਦਾ ਅਸਲ ਨਾਂ ਹੈ ਖੰਡੇ ਦੀ ਪਹੁਲ ਲੈਣਾ। ਇਹਦਾ ਫਰਕ ਦੱਸ ਦਿੰਦਾ, ਜਿਵੇਂ ਇੱਕ ਬੰਦਾ ਪੜ੍ਹਦਾ ਬਹੁਤ ਰਵੇ ਪਰ ਸਕੂਲ 'ਚ ਦਾਖਲਾ ਨਾ ਲਵੇ, ਉਹਨੂੰ ਸਰਟੀਫਿਕੇਟ ਨਹੀਂ ਮਿਲੇਗਾ ਨਾ। ਪੜ੍ਹਿਆ ਤਾਂ ਬਹੁਤ ਹੈ, ਬਹੁਤ ਐਜੂਕੇਸ਼ਨ ਆ ਉਹਦੇ ਕੋਲੇ, ਪਰ ਉਹਦੇ ਕੋਲ ਸਕੂਲੀ ਸਰਟੀਫਿਕੇਟ ਨਹੀਂ ਆ ਸਕਦਾ, ਕਿਉਂਕਿ ਇਹਨੇ ਸਕੂਲ ਵਿੱਚ ਦਾਖਲਾ ਹੀ ਨਹੀਂ ਲਿਆ। ਇੱਕ ਬੱਚਾ ਦਾਖਲ ਤਾਂ ਲੈ ਹੋ ਜਾਂਦਾ, ਉੱਥੇ ਦਾਖਲਾ ਆਪਣਾ ਭਰ ਦਿੰਦਾ, ਪਰ ਦੁਬਾਰੇ ਕਦੇ ਸਕੂਲ ਨਹੀਂ ਜਾਂਦਾ, ਉਹਨੂੰ ਵੀ ਸਰਟੀਫਿਕੇਟ ਨਹੀਂ ਮਿਲੇਗਾ। ਹੁਣ ਪੜ੍ਹਾਈ ਦਾ ਸਰਟੀਫਿਕੇਟ, ਮਨਜ਼ੂਰੀ, ਪਰਵਾਨਾ ਕਿਹਨੂੰ ਮਿਲੇਗਾ? ਜਿਹੜਾ ਦਾਖਲਾ ਲੈ ਕੇ ਉਸ ਸਕੂਲ ਵਿੱਚ ਪੜ੍ਹੇਗਾ, ਫਿਰ ਉਹ ਪੇਪਰ ਦੇਵੇਗਾ, ਇਮਤਿਹਾਨ ਵਿੱਚੋਂ ਪਾਸ ਹੋਏਗਾ, ਫਿਰ ਉਹਨੂੰ ਸਰਟੀਫਿਕੇਟ ਮਿਲੇਗਾ। ਇਹ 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 ਗੁਰੂ ਜੀ ਦਾ ਘਰ, ਗੁਰੂ ਜੀ ਦਾ ਘਰ ਮੰਗਾਂ ਦਾ ਘਰ ਨਹੀਂ ਵੀ ਇੱਥੇ ਆ ਕੇ ਮੰਗ ਤੇ ਬਣਨਾ ਹੈ। ਗੁਰੂ ਜੀ ਦਾ ਘਰ ਕੁਝ ਸਿੱਖਣ ਵਾਸਤੇ ਹੈ। ਪਹਿਲਾਂ ਲਈਏ ਦਾਖਲਾ, ਖੰਡੇ ਦੀ ਪੌਲ ਲੈ ਕੇ ਦਾਖਲਾ ਲੈ ਲਈਏ, ਜਾਂ ਪਹਿਲਾਂ ਬਾਣੀ ਪੜ੍ਹਨੀ ਸ਼ੁਰੂ ਕਰ ਦਈਏ। ਜਦੋਂ ਅੰਮ੍ਰਿਤ ਮਿਲਣਾ ਸ਼ੁਰੂ ਹੋ ਜਾਏ ਬਾਣੀ ਵਿੱਚੋਂ, ਫਿਰ ਕਹੀਏ ਸਤਿਗੁਰੂ ਜੀ ਕਿਰਪਾ ਕਰ ਦਿਓ, ਹੁਣ ਖੰਡੇ ਦੀ ਪੌਲ ਵੀ ਦੇ ਦਿਓ ਤਾਂ ਕਿ ਤੁਹਾਡੇ ਨਾਲ ਪੱਕੇ ਹੀ ਜੁੜ ਜਾਵਾਂ, ਬਾਹਰੋਂ ਵੀ ਜੁੜ ਜਾਵਾਂ ਤੇ ਅੰਦਰੋਂ ਵੀ ਜੁੜ ਜਾਵਾਂ। ਇਹ ਹੈ ਉਹ ਅੰਮ੍ਰਿਤ ਰੂਪੀ ਰਸ ਜਿਸ ਦੀ ਗੱਲ ਗੁਰੂ ਜੀ ਕਰ ਰਹੇ ਹੈ। ਬੁੱਧ ਪਾਠ ਨ ਪਾਈਐ। ਹੁਣ ਸਾਡੇ ਕਈ ਬੰਦੇ ਇਹ ਪਾ ਕੇ ਅਸੀਂ, ਜਿਵੇਂ ਮੈਂ ਵੀ ਹੈਗਾ ਉਹਨਾਂ ਵਿੱਚ ਸ਼ਾਮਲ, ਮੈਂ ਆਪਣੇ ਆਪ ਨੂੰ ਕਰਦਾ ਕਿ ਅਸੀਂ ਬੜੇ ਸੋਹਣੇ ਪਾਏ ਹੋਏ ਆ ਬਾਣਾ ਤੇ ਦਾੜਾ ਵੀ ਰੱਖਿਆ ਹੋਇਆ, ਕੇਸ ਵੀ ਰੱਖੇ ਹੋਏ ਆ, ਬੜਾ ਕੁਝ ਕਰ ਰਹੇ ਆ, ਪਰ ਗੁਰੂ ਜੀ ਕਹਿੰਦੇ ਬੁੱਧ ਪਾਠ ਨ ਪਾਈਐ, ਇਹ ਕੇਵਲ ਤੇਰੇ ਉੱਤੋਂ ਉੱਤੋਂ ਪਾਠ ਕਰਨ ਨਾਲੋਂ ਪਰਮਾਤਮਾ ਨਹੀਂ ਮਿਲਣਾ। ਬਹੁ ਚਤੁਰਾਈਐ, ਕਿੰਨੀਆਂ ਮਰਜ਼ੀ ਚਲਾਕੀਆਂ ਕਰ ਲੈ ਤੂੰ, ਫਿਰ ਗੁਰੂ ਜੀ ਮਿਲੇਗਾ ਕਿਵੇਂ? ਸਵਾਲ ਪੈਦਾ ਕਰ ਲਓ ਆਪਣੇ ਅੰਦਰ ਤੇ ਗੁਰੂ ਜੀ ਕੋਲੋਂ ਜਵਾਬ ਲੈ ਲਓ। ਜਵਾਬ ਕੀ ਹੈ? ਭਾਏ ਮਿਲੈ ਮਨ ਭਾਣੇ, ਮਨ ਵਿੱਚ ਉਸਦੇ ਭਾਣੇ ਨੂੰ ਮਿਲ ਲੈ ਜਾਂ ਮਨਜ਼ੂਰ ਕਰ ਲੈ, ਹਾਜ਼ਰ ਹੋ ਜਾ ਉਹਦੀ ਦਰ ਤੇ, ਉਹਦੇ ਹੁਕਮ ਵਿੱਚ ਚੱਲਣਾ ਸ਼ੁਰੂ ਕਰ ਦੇ, ਫਿਰ ਤੈਨੂੰ ਉਹਦਾ ਪਿਆਰ ਮਿਲ ਜਾਏਗਾ। ਦੇਖੋ ਕਿਰਤ ਦੀ ਗੱਲ ਹੈ, ਗੱਲ ਕਰਨ ਦੀ ਹੈ, ਗੱਲ ਕਰ ਉਸ ਕਰਮ ਨੂੰ ਆਪਣੇ ਸੰਸਕਾਰਾਂ ਵਿੱਚ ਡੁਬੋਣ ਦੀ ਹੈ। ਅਸੀਂ ਸਿਰਫ ਉੱਤੋਂ ਉੱਤੋਂ ਕਰ ਰਹੇ ਹਾਂ, ਐਸੇ ਕਰਕੇ ਸਾਨੂੰ ਗੁਰੂ ਦੀਆਂ ਖੁਸ਼ੀਆਂ ਨਹੀਂ ਮਿਲ ਰਹੀਆਂ।
ਵਾਪਸ ਆਓ, ਬਾਣੀ ਨੂੰ ਸਮਝੋ, ਪੜ੍ਹੋ ਤੇ ਵਿਚਾਰੋ, ਤਾਂ ਕਿ ਸਾਨੂੰ ਉਹ ਅਨੰਤ ਖੁਸ਼ੀ ਹੈ ਜਿਹੜੀ ਜਿਹੜੀ ਕਦੀ ਟੁੱਟਦੀ ਨਹੀਂ, ਉਹ ਮਿਲ ਜਾਏ। ਤੇ ਫਿਰ ਜਿਹੜੀਆਂ ਸਾਡੀ ਦੁਨਿਆਵੀ ਮੰਗਾਂ ਇਹ ਤੇ ਗਿਰ ਜਾਣੀਆਂ ਨੇ, ਇਹਨਾਂ ਦਾ ਕੋਈ ਮਹੱਤਵ ਨਹੀਂ ਉੱਥੇ ਜਾ ਕੇ। ਉਸ ਤੋਂ ਅੱਗੇ ਇਹਨਾਂ ਦਾ ਕੋਈ ਕੋਈ ਉਹ ਨਹੀਂ ਹੈਗਾ ਕਿਹੜਾ ਬੰਦਾ ਉਸ ਰਸਤੇ ਤੇ ਪਹੁੰਚ ਜਾਵੇ। ਦੇਖੋ ਨਾ, ਜਿਵੇਂ ਅਸੀਂ ਕਿਸੇ ਮੋੜ ਘਰੋੜ ਵਾਲੀਆਂ ਸੜਕਾਂ, ਟੁੱਟੀਆਂ ਸੜਕਾਂ ਤੇ ਜਾ ਰਹੇ ਹਾਂ, ਜਾਂਦੇ ਜਾਂਦੇ ਸਾਨੂੰ ਅਗਲਾ ਜਿਹੜਾ ਐਕਸਪ੍ਰੈਸ ਰਾਹ ਹੈ ਉਹ ਮਿਲ ਗਿਆ ਤੇ ਉਹਦੇ ਉੱਤੇ ਬੋਰਡ ਲੱਗੇ ਹੋਏ ਹੈ, ਉਹਦੇ ਉੱਤੇ ਲਾਈਨਾਂ ਬਣੀਆਂ ਹੋਈਆਂ, ਉਹਦੇ ਉੱਤੇ ਰਾਹ ਸਾਰਾ ਦੱਸਿਆ ਹੋਇਆ, ਸੜਕ ਬੜੀ ਸਾਫ਼ ਹੈ। ਅਸੀਂ ਉਸ ਤੇ ਪੈ ਗਏ, ਬਸ ਫਿਰ ਸਿੱਧੇ ਉਸ ਸ਼ਹਿਰ ਚਲੇ ਜਾਵਾਂਗੇ ਜਿੱਥੇ ਅਸੀਂ ਜਾਣਾ। ਅਸੀਂ ਇਹਨਾਂ ਸੜਕਾਂ ਤੇ ਜਿਹੜੀਆਂ ਟੁੱਟੀਆਂ ਹੋਈਆਂ ਨੇ, ਜਿਹੜੇ ਟੁੱਟੇ ਟੁੱਟੇ ਜਿਹੇ ਰਸਤੇ ਆ, ਉਹਨਾਂ ਨੂੰ ਅਪਣਾ ਕੇ ਉਸ ਮਾਲਕ ਨੂੰ ਲੱਭਣਾ ਚਾਹੁੰਦੇ ਆ, ਉਹ ਲੱਭ ਨਹੀਂ ਰਿਹਾ। ਇਹਨਾਂ ਤੋਂ ਲੰਘ ਜਾਈਏ, ਅੱਗੇ ਲੰਘੀਏ। ਇਹ ਸਾਰੇ ਕਰਮ ਕਾਂਡ ਜਿਹੜੇ ਬਾਣੀ ਦੇ ਨਾਂ ਤੇ ਅਸੀਂ ਕਰਦੇ ਹਾਂ, ਇਹਨਾਂ ਨੂੰ ਛੱਡ ਕੇ ਕੇਵਲ ਤੇ ਕੇਵਲ ਬਾਣੀ ਦੇ ਗਿਆਨ ਨੂੰ ਆਪਣੇ ਹਿਰਦੇ ਵਿੱਚ ਵਸਾ ਲਈਏ ਤੇ ਸਾਡਾ ਮਨ ਬਦਲ ਜਾਏਗਾ। ਇਹ ਉਹ ਐਕਸਪ੍ਰੈਸ ਵੇ ਹੈ, ਉਹ ਰਸਤਾ ਹੈ ਜੋ ਸਾਨੂੰ ਗੁਰੂ ਜੀ ਦੱਸਦੇ ਹੈ। ਆਓ ਆਖਰੀ ਦੀ ਪੰਕਤੀ ਹੈ ਸ਼ੰਤ ਦੀ, ਨਾਨਕ ਠਾਕਰ ਮੀਤ ਹਮਾਰੇ, ਹਮ ਨਾਹੀ ਲੋਕਾਣੇ। ਜਦੋਂ ਉਹ ਮੇਰਾ ਮਾਲਕ ਮੇਰਾ ਬਣ ਗਿਆ, ਉਹ ਮਾਲਕ ਜਿਹੜਾ ਕਿ ਮੇਰਾ ਹੀ ਸੀ ਤੇ ਮੇਰਾ ਬਣ ਗਿਆ, ਜਦੋਂ ਮੈਂ ਇਹਨੂੰ ਮਹਿਸੂਸ ਕਰ ਲਿਆ, ਹਮ ਨਾਹੀ ਲੋਕਾਣੇ, ਹੁਣ ਮੈਨੂੰ ਲੋਕਾਂ ਦੀ ਕਾਣ ਨਹੀਂ ਹੈ, ਹੁਣ ਇਹ ਮੈਨੂੰ ਸੰਸਾਰਕ ਕਾਣ ਨਹੀਂ ਹੈ, ਇਹ ਮੇਰੀ ਮੁੱਕ ਗਈ, ਲੋਕਾਂ ਦੀਆਂ ਮੁਥਾਜੀਆਂ ਮੁੱਕ ਗਈਆਂ। ਹੁਣ ਜੋ ਵੀ ਅਸੀਂ ਸਮਾਜ ਵਿੱਚ ਸੱਤਰ ਪਰਸੈਂਟ ਕੰਮ ਅਸੀਂ ਉਹ ਕਰਦੇ ਹਾਂ ਜਿਹੜਾ ਅਸੀਂ ਲੋਕ ਦਿਖਾਵੇ ਵਾਸਤੇ ਕਰਦੇ ਹਾਂ, ਤੇ ਇਹ ਤੋਂ ਅਸੀਂ ਬਚੀਏ, ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨੂੰ ਸਮਝੀਏ ਤੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਇਹ ਬਾਣੀ ਦਾ ਆਧਾਰ ਹੈ।